ਸਤਿ ਸ਼੍ਰੀ ਅਕਾਲ ਜੀ, ਮੈਂ ਜੀਤ ਸਿਰਜਣਾ ਗਰੁੱਪ ਆਫ ਲਿਟਰੇਚਰ ਵੱਲੋਂ ਆਪ ਸਭ ਦਾ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਇੱਕ ਨਵੰਬਰ ਪੰਜਾਬ ਦਿਵਸ ਦੀਆਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਦੱਸ ਦਈਏ ਕਿ ਅੱਜ ਇੱਕ ਨਵੰਬਰ ਵੀਹ ਸੌ ਪੱਚੀ ਨੂੰ ਪੰਜਾਬ ਦਿਵਸ ਮੌਕੇ ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਭਾਸ਼ਾ ਵਿਭਾਗ ਪੰਜਾਬ ਨੇ ਪੰਜਾਬੀ ਮਾਹ ਵੀਹ ਸੌ ਪੱਚੀ ਦੇ ਉਦਘਾਟਨੀ ਸਮਾਰੋਹ ਮੌਕੇ ਐਲਾਨੀਆਂ ਗਈਆਂ ਸਰਬੋਤਮ ਪੰਜਾਬੀ ਪੁਸਤਕਾਂ ਦੇ ਲੇਖਕਾਂ ਦਾ ਸਨਮਾਨ ਕੀਤਾ ਗਿਆ, ਜਿਸ ਦੀ ਅਗਵਾਈ ਸਰਦਾਰ ਜਸਵੰਤ ਸਿੰਘ ਜਾਫਰ ਜੀ ਨੇ ਕੀਤੀ ਅਤੇ ਪ੍ਰਧਾਨਗੀ ਡਾਕਟਰ ਸਰਦਾਰਾ ਸਿੰਘ ਜੌਹਲ ਜੀ ਨੇ ਕੀਤੀ। ਇਸ ਵਿੱਚ ਸਤਿਕਾਰ ਸਾਹਿਤਕਾਰਾਂ ਨੂੰ ਇਕੱਤੀ ਹਜ਼ਾਰ ਰੁਪਏ ਇਨਾਮ ਅਤੇ ਇੱਕ ਦੁਸ਼ਾਲਾ ਅਤੇ ਸਨਮਾਨ ਚਿੰਨ੍ਹ ਦਿੱਤਾ ਗਿਆ। ਆਓ ਜਾਣਦੇ ਹਾਂ ਇਹਨਾਂ ਪੁਰਸਕਾਰਾਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਈ ਕਾਹਨ ਸਿੰਘ ਨਾਭਾ ਪੁਰਸਕਾਰ ਵੀਹ ਸੌ ਪੱਚੀ ਦੀ, ਜੋ ਕਿ ਪੰਜਾਬੀ ਟੀਕਾਕਾਰੀ, ਕੋਸ਼ਕਾਰੀ, ਭਾਸ਼ਾ ਵਿਗਿਆਨ, ਵਿਆਕਰਨ ਨਾਲ ਸੰਬੰਧਿਤ ਸਾਹਿਤਕਾਰਾਂ ਨੂੰ ਦਿੱਤਾ ਜਾਂਦਾ ਹੈ। ਇਹ ਪੁਰਸਕਾਰ ਇਸ ਸਾਲ ਡਾਕਟਰ ਜਗਤਾਰ ਸਿੰਘ ਸੋਖੀ ਜੀ ਹੋਣਾਂ ਦੇ ਹਿੱਸੇ ਆਇਆ। ਉਹਨਾਂ ਦੀ ਪੁਸਤਕ ਹੈ ਪੰਜਾਬੀ ਸਮਾਨਾਰਥਕ ਕੋਸ਼। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੁਰਸਕਾਰ ਡਾਕਟਰ ਐਮ ਐਸ ਰੰਧਾਵਾ ਪੁਰਸਕਾਰ ਬਾਰੇ। ਵੀਹ ਸੌ ਪੱਚੀ ਦਾ ਪੁਰਸਕਾਰ ਲੇਖਿਕਾ ਅਮੀਆ ਕੁੰਵਰ ਜੀ ਨੂੰ ਦਿੱਤਾ ਗਿਆ। ਪੁਸਤਕ ਇਮਰੋਜ਼ਨਾਮਾ, ਜੋ ਕਿ ਸੰਪਾਦਨ ਲਈ ਦਿੱਤਾ ਜਾਂਦਾ ਹੈ। ਇਹਨਾਂ ਤੋਂ ਬਾਅਦ ਅਗਲਾ ਪੁਰਸਕਾਰ ਡਾਕਟਰ ਅਤਰ ਸਿੰਘ ਪੁਰਸਕਾਰ ਵੀਹ ਸੌ ਪੱਚੀ ਲੇਖਕ ਗੁਰਦੀਪ ਸਿੰਘ ਢਿੱਲੋਂ ਜੀ ਨੂੰ ਦਿੱਤਾ ਗਿਆ। ਪੁਸਤਕ ਇਹ ਦੇਸ ਪੰਜਾਬ ਦੀ ਸਮਝ ਨਹੀਂ। ਅਗਲਾ ਪੁਰਸਕਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਪੁਰਸਕਾਰ ਵੀਹ ਸੌ ਪੱਚੀ, ਇਹ ਪੁਰਸਕਾਰ ਪਰਮਜੀਤ ਸਿੰਘ ਢੀਂਗਰਾ ਜੀ ਨੂੰ ਦਿੱਤਾ ਗਿਆ। ਪੁਸਤਕ ਕਿਤਾਬ ਜੋ ਅਜੇ ਬਾਕੀ ਹੈ। ਅਗਲਾ ਪੁਰਸਕਾਰ ਗੁਰੂ ਹਰਕ੍ਰਿਸ਼ਨ ਪੁਰਸਕਾਰ ਵੀਹ ਸੌ ਪੱਚੀ ਲੇਖਕ ਇੰਦਰਪ੍ਰੀਤ ਸਿੰਘ ਧਾਮੀ ਜੀ ਦੇ ਹੋਣਾਂ ਦੇ ਹਿੱਸੇ ਆਇਆ। ਪੁਸਤਕ ਆ ਸੁਪਨ ਸਾਜ। ਇਸ ਤੋਂ ਬਾਅਦ ਅਗਲਾ ਪੁਰਸਕਾਰ ਭਾਈ ਵੀਰ ਸਿੰਘ ਪੁਰਸਕਾਰ ਵੀਹ ਸੌ ਪੱਚੀ ਲੇਖਕ ਗੁਰਿੰਦਰਜੀਤ ਸਿੰਘ, ਪੁਸਤਕ ਬਰਫ਼ ਵਿੱਚ ਉੱਗੇ ਅਮਲਤਾਸ ਇਹਨਾਂ ਦੇ ਹਿੱਸੇ ਆਇਆ। ਇਹ ਪੁਰਸਕਾਰ ਜੀਵਨੀ, ਸਵੈ ਜੀਵਨੀ, ਯਾਦਾਂ ਅਤੇ ਰੇਖਾ ਚਿੱਤਰ ਲਈ ਦਿੱਤਾ ਜਾਂਦਾ ਹੈ।
ਅਗਲਾ ਪੁਰਸਕਾਰ ਪ੍ਰੋਫੈਸਰ ਗੁਰਦਿਆਲ ਸਿੰਘ ਪੁਰਸਕਾਰ ਵੀਹ ਸੌ ਪੱਚੀ ਲੇਖਕ ਸੁਭਾਸ਼ ਭਾਸਕਰ ਜੀ ਹੋਰਾਂ ਦੇ ਹਿੱਸੇ ਆਇਆ, ਪੁਸਤਕ ਅਣਵੰਡਿਆ ਪੰਜਾਬ। ਅਗਲਾ ਪੁਰਸਕਾਰ ਗਿਆਨੀ ਗੁਰਮੁਖ ਸਿੰਘ ਮੁਸਾਫਿਰ ਪੁਰਸਕਾਰ ਵੀਹ ਸੌ ਪੱਚੀ ਲੇਖਕ ਸ਼ਮੀਰ, ਪੁਸਤਕ ਤੇਗ, ਇਹਨਾਂ ਨੂੰ ਪ੍ਰਾਪਤ ਹੋਇਆ। ਇਹਨਾਂ ਤੋਂ ਬਾਅਦ ਅਗਲਾ ਪੁਰਸਕਾਰ ਪ੍ਰਿੰਸੀਪਲ ਸੁਜਾਨ ਸਿੰਘ ਪੁਰਸਕਾਰ ਵੀਹ ਸੌ ਪੱਚੀ ਲੇਖਕ ਭਗਵੰਤ ਰਸੂਲਪੁਰੀ, ਪੁਸਤਕ ਡਿਲੀਵਰੀ ਮੈਨ, ਇਹਨਾਂ ਦੇ ਹਿੱਸੇ ਆਇਆ। ਇਹਨਾਂ ਤੋਂ ਬਾਅਦ ਨਾਨਕ ਸਿੰਘ ਪੁਰਸਕਾਰ ਵੀਹ ਸੌ ਪੱਚੀ ਜਸਵੀਰ ਰਾਣਾ ਜੀ ਦੇ ਹਿੱਸੇ ਆਇਆ, ਨਾਵਲ ਸੱਤਰ ਪ੍ਰਤੀਸ਼ਤ ਪ੍ਰੇਮ ਕਥਾ। ਸਾਰੇ ਹੀ ਸਾਹਿਤਕਾਰਾਂ ਨੂੰ ਪੰਜਾਬੀ ਮਾਹ ਦੋ ਹਜ਼ਾਰ ਪੱਚੀ ਦੇ ਉਦਘਾਟਨੀ ਸਮਾਰੋਹ ਮੌਕੇ ਪ੍ਰਾਪਤ ਹੋਏ ਸਨਮਾਨਾਂ ਲਈ ਬਹੁਤ ਬਹੁਤ ਮੁਬਾਰਕਾਂ। ਸਿਰਜਣਾ ਗਰੁੱਪ ਆਫ ਲਿਟਰੇਚਰ ਆਪ ਜੀ ਦਾ ਧੰਨਵਾਦ ਕਰਦਾ ਹੈ। ਅੱਗੇ ਹੋਰ ਜਾਣਕਾਰੀ ਲਈ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।